ਸਾਂਝਾ ਕਰ ਰਹੇ ਨੇ। ਅੰਤਿਮ ਵਿਦਾਇਗੀ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਰਾਜਵੀਰ ਜਵੰਦਾ ਨੂੰ, ਤੇ ਦੂਜੇ ਪਾਸੇ ਉਹ ਥਾਂ ਦੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਗਾਇਕ ਗੁਲਾਬ ਸਿੱਧੂ ਨਜ਼ਰ ਆ ਰਹੇ ਨੇ, ਬੇਹੱਦ ਭਾਵੁਕ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ। ਮਾਂ ਬੇਹੱਦ ਭਾਵੁਕ ਹੈ, ਆਪਣੇ ਪੁੱਤ ਨੂੰ ਜਿਸ ਮਾਂ ਨੇ ਗਵਾਇਆ ਹੋਏ ਉਸ ਦੇ ਮੂੰਹ ਤੋਂ ਇੱਕ ਵੀ ਬੋਲ ਜਿਹੜਾ ਨਹੀਂ ਨਿਕਲਦਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਪਰਿਵਾਰ ਨੂੰ ਹੌਸਲਾ ਜਿਹੜਾ ਦਿੱਤਾ ਗਿਆ। ਕੁਲਵਿੰਦਰ ਬਿੱਲਾ ਇਸ ਮੌਕੇ ਤੇ ਬੇਹੱਦ ਭਾਵੁਕ ਨਜ਼ਰ ਆਏ ਨੇ। ਸੋ ਰਾਜਵੀਰ ਜਵੰਦਾ ਦੇ ਆਖਰੀ ਵਾਰ ਦਰਸ਼ਨ ਕਰਨ ਦੇ ਲਈ, ਇੱਕ ਵਾਰ ਉਸ ਨੂੰ ਆਖਰੀ ਸਲਾਮ ਕਹਿਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਉਹਨਾਂ ਦੇ ਘਰ ਪੁੱਜੇ ਨੇ। ਮ੍ਰਿਤਕ ਦੇਹ ਵੇਖ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਵੀ ਭਾਵੁਕ ਨਜ਼ਰ ਆਏ ਨੇ। ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਦੁੱਖ ਨਹੀਂ ਜਰਿਆ ਜਾ ਰਿਹਾ। ਸੋ ਗੁਰਨਾਮ ਭੁੱਲਰ, ਗਾਇਕ ਐਮੀ ਵਿਰਕ, ਸਤਿੰਦਰ ਸਰਤਾਜ, ਕੁਲਵਿੰਦਰ ਬਿੱਲਾ ਜਿਨ੍ਹਾਂ ਦੀ ਤਸਵੀਰ ਨਾਲ ਦਿਖਾ ਰਹੇ ਹਾਂ। ਮੁਹੰਮਦ ਸਦੀਕ ਪੁੱਜੇ ਨੇ। ਅੰਤਿਮ ਵਿਦਾਇਗੀ ਰਾਜਵੀਰ ਜਵੰਦਾ ਨੂੰ ਜਿਹੜੀ ਦਿੱਤੀ ਜਾ ਰਹੀ ਹੈ। 17 ਹਰ ਇੱਕ ਵਿਅਕਤੀ ਜਿਹੜਾ ਇੱਥੇ ਪੁੱਜਾ, ਜਿਸ ਦੇ ਵੱਲੋਂ ਅੰਤਿਮ ਵਿਦਾਇਗੀ ਰਾਜਵੀਰ ਜਵੰਦਾ ਨੂੰ ਜਿਹੜੀ ਦਿੱਤੀ ਜਾ ਰਹੀ ਹੈ। ਸੋ ਉਹ ਆਵਾਜ਼ ਜਿਸ ਦੀ ਆਵਾਜ਼ ਨੂੰ ਸੁਣ ਕੇ ਹਰ ਇੱਕ ਦਾ ਦਿਲ ਜਿਹੜਾ ਖੁਸ਼ ਹੁੰਦਾ ਸੀ। ਸੋਸ਼ਲ ਮੀਡੀਆ ਤੇ ਅਕਸਰ ਰਾਜਵੀਰ ਜਵੰਦਾ ਦੀ ਜਦੋਂ ਆਵਾਜ਼ ਸੁਣਨ ਨੂੰ ਮਿਲਦੀ ਸੀ, ਹਾਸੋ ਹੀਣੀ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਸੋ ਕੁਝ ਹੀ ਸਮੇਂ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਘਰ ਤੋਂ ਮ੍ਰਿਤਕ ਦੇਹ ਜੋ ਹੈ ਉਸ ਅਸਥਾਨ ਦੇ ਉੱਤੇ ਲਿਜਾਈ ਜਾ ਰਹੀ ਹੈ, ਜਿਸ ਥਾਂ ਦੇ ਉੱਤੇ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਸੋ ਲੱਖਾਂ ਹੀ ਲੋਕ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਉਹਨਾਂ ਦੇ ਨਾਲ ਇਸ ਆਖਰੀ ਘੜੀ ਦੇ ਵਿੱਚ ਨੇ। ਸੋ ਪਿੰਡ ਪੋਨਾ ਤੋਂ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਹੈ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਹੈ। ਸੋ ਘਰ ਤੋਂ ਪਰਿਵਾਰ ਜਿਹੜਾ ਮ੍ਰਿਤਕ ਦੇਹ ਲੈ ਕੇ ਨਿਕਲ ਚੁੱਕਿਆ। ਇਸ ਮੌਕੇ ਤੇ ਤਸਵੀਰ ਸਿੱਧੀ ਤੁਹਾਨੂੰ ਦਿਖਾ ਰਹੇ ਹਾਂ। ਸੋ ਜਵੰਦਾ ਦੇ ਪਿੰਡ ਪੋਨਾ ਜਗਰਾਉਂ ਤੋਂ।
ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਘਰੇ ਪੁੱਜੇ, ਜਿਨ੍ਹਾਂ ਦੇ ਵੱਲੋਂ ਅੰਤਿਮ ਵਿਦਾਇਗੀ ਜਿਹੜੀ ਹੈ ਦਿੱਤੀ ਗਈ ਹੈ ਰਾਜਵੀਰ ਜਵੰਦਾ ਨੂੰ। ਇਸ ਮੌਕੇ ਤੇ ਬੇਹੱਦ ਭਾਵੁਕ ਨਜ਼ਰ ਆਏ ਨੇ। ਮਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ। ਰਣਜੀਤ ਬਾਵਾ, ਕੁਲਵਿੰਦਰ ਬਿੱਲਾ ਨਾਲ ਨਜ਼ਰ ਆ ਰਹੇ ਨੇ। ਮਾਂ ਬੇਹੱਦ ਭਾਵੁਕ ਹੈ, ਉਹ ਮਾਂ ਬੇਬਸ ਜਿਹੜੀ 12 ਦਿਨਾਂ ਤੋਂ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੀ ਸੀ, ਲੇਕਿਨ ਨਹੀਂ ਸੀ ਪਤਾ ਕਿ ਉਸ ਦਾ ਪੁੱਤ ਦੁਬਾਰਾ ਨਹੀਂ ਉੱਠੇਗਾ, ਆਪਣੇ ਪੁੱਤ ਦੀ ਦੁਬਾਰਾ ਆਵਾਜ਼ ਮਾਂ ਨਹੀਂ ਸੁਣ ਪਾਏਗੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਗਈ, ਇਸ ਮੌਕੇ ਤੇ ਕਰਮਜੀਤ ਅਨਮੋਲ ਵੀ ਨਾਲ ਨਜ਼ਰ ਆਏ ਨੇ। ਸੋ ਇੱਕ ਪਾਸੇ ਉਹ ਤਸਵੀਰ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ, ਅੰਤਿਮ ਵਿਦਾਇਗੀ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਰਾਜਵੀਰ ਜਵੰਦਾ ਨੂੰ, ਤੇ ਦੂਜੇ ਪਾਸੇ ਉਹ ਥਾਂ ਦੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਗਾਇਕ ਗੁਲਾਬ ਸਿੱਧੂ ਨਜ਼ਰ ਆ ਰਹੇ ਨੇ, ਬੇਹੱਦ ਭਾਵੁਕ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ। ਮਾਂ ਬੇਹੱਦ ਭਾਵੁਕ ਹੈ, ਆਪਣੇ ਪੁੱਤ ਨੂੰ ਜਿਸ ਮਾਂ ਨੇ ਗਵਾਇਆ ਹੋਏ ਉਸ ਦੇ ਮੂੰਹ ਤੋਂ ਇੱਕ ਵੀ ਬੋਲ ਜਿਹੜਾ ਨਹੀਂ ਨਿਕਲਦਾ, ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਪਰਿਵਾਰ ਨੂੰ ਹੌਸਲਾ ਜਿਹੜਾ ਦਿੱਤਾ ਗਿਆ। ਕੁਲਵਿੰਦਰ ਬਿੱਲਾ ਇਸ ਮੌਕੇ ਤੇ ਬੇਹੱਦ ਭਾਵੁਕ ਨਜ਼ਰ ਆਏ ਨੇ। ਸੋ ਰਾਜਵੀਰ ਜਵੰਦਾ ਦੇ ਆਖਰੀ ਵਾਰ ਦਰਸ਼ਨ ਕਰਨ ਦੇ ਲਈ, ਇੱਕ ਵਾਰ ਉਸ ਨੂੰ ਆਖਰੀ ਸਲਾਮ ਕਹਿਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਉਹਨਾਂ ਦੇ ਘਰ ਪੁੱਜੇ ਨੇ। ਮ੍ਰਿਤਕ ਦੇਹ ਵੇਖ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਵੀ ਭਾਵੁਕ ਨਜ਼ਰ ਆਏ ਨੇ। ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਦੁੱਖ ਨਹੀਂ ਜਰਿਆ ਜਾ ਰਿਹਾ। ਸੋ ਗੁਰਨਾਮ ਭੁੱਲਰ, ਗਾਇਕ ਐਮੀ ਵਿਰਕ, ਸਤਿੰਦਰ ਸਰਤਾਜ, ਕੁਲਵਿੰਦਰ ਬਿੱਲਾ ਜਿਨ੍ਹਾਂ ਦੀ ਤਸਵੀਰ ਨਾਲ ਦਿਖਾ ਰਹੇ ਹਾਂ। ਮੁਹੰਮਦ ਸਦੀਕ ਪੁੱਜੇ ਨੇ। ਅੰਤਿਮ ਵਿਦਾਇਗੀ ਰਾਜਵੀਰ ਜਵੰਦਾ ਨੂੰ ਜਿਹੜੀ ਦਿੱਤੀ ਜਾ ਰਹੀ ਹੈ। 17 ਹਰ ਇੱਕ ਸੋ ਕੁਝ ਹੀ ਸਮੇਂ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਘਰ ਤੋਂ ਮ੍ਰਿਤਕ ਦੇਹ ਜੋ ਹੈ ਉਸ ਅਸਥਾਨ ਦੇ ਉੱਤੇ ਲਿਜਾਈ ਜਾ ਰਹੀ ਹੈ, ਜਿਸ ਥਾਂ ਦੇ ਉੱਤੇ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ।
ਸੋ ਲੱਖਾਂ ਹੀ ਲੋਕ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਉਹਨਾਂ ਦੇ ਨਾਲ ਇਸ ਆਖਰੀ ਘੜੀ ਦੇ ਵਿੱਚ ਨੇ। ਸੋ ਪਿੰਡ ਪੋਨਾ ਤੋਂ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਹੈ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਹੈ। ਸੋ ਘਰ ਤੋਂ ਪਰਿਵਾਰ ਜਿਹੜਾ ਮ੍ਰਿਤਕ ਦੇਹ ਲੈ ਕੇ ਨਿਕਲ ਚੁੱਕਿਆ। ਇਸ ਮੌਕੇ ਤੇ ਤਸਵੀਰ ਸਿੱਧੀ ਤੁਹਾਨੂੰ ਦਿਖਾ ਰਹੇ ਹਾਂ। ਸੋ ਜਵੰਦਾ ਦੇ ਪਿੰਡ ਪੋਨਾ ਜਗਰਾਉਂ ਤੋਂ ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਘਰੇ ਪੁੱਜੇ, ਜਿਨ੍ਹਾਂ ਦੇ ਵੱਲੋਂ ਅੰਤਿਮ ਵਿਦਾਇਗੀ ਜਿਹੜੀ ਹੈ ਦਿੱਤੀ ਗਈ ਹੈ ਰਾਜਵੀਰ ਜਵੰਦਾ ਨੂੰ। ਇਸ ਮੌਕੇ ਤੇ ਬੇਹੱਦ ਭਾਵੁਕ ਨਜ਼ਰ ਆਏ ਨੇ। ਮਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ। ਰਣਜੀਤ ਬਾਵਾ, ਕੁਲਵਿੰਦਰ ਬਿੱਲਾ ਨਾਲ ਨਜ਼ਰ ਆ ਰਹੇ ਨੇ। ਮਾਂ ਬੇਹੱਦ ਭਾਵੁਕ ਹੈ, ਉਹ ਮਾਂ ਬੇਬਸ ਜਿਹੜੀ 12 ਦਿਨਾਂ ਤੋਂ ਆਪਣੇ ਪੁੱਤ ਦਾ ਇੰਤਜ਼ਾਰ ਕਰ ਰਹੀ ਸੀ, ਲੇਕਿਨ ਨਹੀਂ ਸੀ ਪਤਾ ਕਿ ਉਸ ਦਾ ਪੁੱਤ ਦੁਬਾਰਾ ਨਹੀਂ ਉੱਠੇਗਾ, ਆਪਣੇ ਪੁੱਤ ਦੀ ਦੁਬਾਰਾ ਆਵਾਜ਼ ਮਾਂ ਨਹੀਂ ਸੁਣ ਪਾਏਗੀ। ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਅੰਤਿਮ ਵਿਦਾਇਗੀ ਜਿਹੜੀ ਦਿੱਤੀ ਗਈ। ਇਸ ਮੌਕੇ ਤੇ ਕਰਮਜੀਤ ਅਨਮੋਲ ਵੀ ਨਾਲ ਨਜ਼ਰ ਆਏ ਨੇ। ਸੋ ਇੱਕ ਪਾਸੇ ਉਹ ਤਸਵੀਰ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ, ਅੰਤਿਮ ਵਿਦਾਇਗੀ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਰਾਜਵੀਰ ਜਵੰਦਾ ਨੂੰ, ਤੇ ਦੂਜੇ ਪਾਸੇ ਉਹ ਥਾਂ ਦੀ ਤਸਵੀਰ ਦਿਖਾ ਰਹੇ ਹਾਂ ਜਿੱਥੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਗਾਇਕ ਗੁਲਾਬ ਸਿੱਧੂ ਨਜ਼ਰ ਆ ਰਹੇ ਨੇ, ਬੇਹੱਦ ਭਾਵੁਕ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਮਾਤਾ ਦੇ ਨਾਲ ਗੱਲਬਾਤ ਕੀਤੀ ਗਈ। ਮਾਂ ਬੇਹੱਦ ਭਾਵੁਕ ਹੈ, ਆਪਣੇ ਪੁੱਤ ਨੂੰ ਜਿਸ ਮਾਂ ਨੇ ਗਵਾਇਆ ਹੋਏ ਉਸ ਦੇ ਮੂੰਹ ਤੋਂ ਇੱਕ ਵੀ ਬੋਲ ਜਿਹੜਾ ਨਹੀਂ ਨਿਕਲਦਾ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਪਰਿਵਾਰ ਨੂੰ ਹੌਸਲਾ ਜਿਹੜਾ ਦਿੱਤਾ ਗਿਆ। ਕੁਲਵਿੰਦਰ ਬਿੱਲਾ ਇਸ ਮੌਕੇ ਤੇ ਬੇਹੱਦ ਭਾਵੁਕ ਨਜ਼ਰ ਆਏ ਨੇ। ਸੋ ਰਾਜਵੀਰ ਜਵੰਦਾ ਦੇ ਆਖਰੀ ਵਾਰ ਦਰਸ਼ਨ ਕਰਨ ਦੇ ਲਈ, ਇੱਕ ਵਾਰ ਉਸ ਨੂੰ ਆਖਰੀ ਸਲਾਮ ਕਹਿਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਉਹਨਾਂ ਦੇ ਘਰ ਪੁੱਜੇ ਨੇ। ਮ੍ਰਿਤਕ ਦੇਹ ਵੇਖ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਵੀ ਭਾਵੁਕ ਨਜ਼ਰ ਆਏ ਨੇ। ਪਰਿਵਾਰਕ ਮੈਂਬਰ ਜਿਨ੍ਹਾਂ ਦੇ ਵੱਲੋਂ ਦੁੱਖ ਨਹੀਂ ਜਰਿਆ ਜਾ ਰਿਹਾ। ਸੋ ਗੁਰਨਾਮ ਭੁੱਲਰ, ਗਾਇਕ ਐਮੀ ਵਿਰਕ, ਸਤਿੰਦਰ ਸਰਤਾਜ, ਕੁਲਵਿੰਦਰ ਬਿੱਲਾ ਜਿਨ੍ਹਾਂ ਦੀ ਤਸਵੀਰ ਨਾਲ ਦਿਖਾ ਰਹੇ ਹਾਂ। ਮੁਹੰਮਦ ਸਦੀਕ ਪੁੱਜੇ ਨੇ। ਅੰਤਿਮ ਵਿਦਾਇਗੀ ਰਾਜਵੀਰ ਜਵੰਦਾ ਨੂੰ ਜਿਹੜੀ ਦਿੱਤੀ ਜਾ ਰਹੀ ਹੈ।
17 ਹਰ ਇੱਕ। ਸੋ ਕੁਝ ਹੀ ਸਮੇਂ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਏਗਾ। ਘਰ ਤੋਂ ਮ੍ਰਿਤਕ ਦੇ।